ਬਟਾਲਾ 'ਚ ਸ਼ਰਾਬ ਦੇ ਠੇਕੇ ਤੇ ਦੇਰ ਰਾਤ ਹੋਇਆ ਗ੍ਰਨੇਡ ਹਮਲਾ, ਪੁਲਿਸ ਵੱਲੋਂ ਜਾਂਚ ਸ਼ੁਰੂ। ਬੀਤੀ ਦੇਰ ਰਾਤ ਬਟਾਲਾ ਦੇ ਫਤਿਹਗੜ੍ਹ ਚੂੜੀਆਂ ਰੋਡ ਉੱਪਰ ਠੇਕੇ ਤੇ ਦੇਰ ਰਾਤ ਗ੍ਰਨੇਡ ਹਮਲਾ ਹੋਇਆ। ਗਨੀਮਤ ਰਹੀ ਕਿ ਇਹ ਗ੍ਰਨੇਡ ਫਟਿਆ ਨਹੀਂ ਅਤੇ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਠੇਕੇਦਾਰਾਂ ਨੂੰ ਵੀ ਸਵੇਰੇ ਹੀ ਪਤਾ ਚੱਲਿਆ। ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਬਟਾਲਾ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸਥਿਤ ਗੋਲਡਨ ਪਾਉਣ ਦੇ ਸਾਹਮਣੇ ਗਲੀ ਵਿੱਚ ਕੁਝ ਦੇਰ ਪਹਿਲਾਂ ਹੀ ਠੇਕਾ ਖੁੱਲਿਆ ਸੀ। ਉਧਰ ਇਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਮੰਨੂ ਅਗਵਾਨ ਅਤੇ ਗੋਪੀ ਨਵਾਂ ਸ਼ਹਿਰੀਆ ਵੱਲੋਂ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਨਾਮਵਰ ਠੇਕੇਦਾਰ ਉੱਪਰ ਵੀ ਕੁਝ ਮਹੀਨੇ ਪਹਿਲਾਂ ਗ੍ਰਨੇਡ ਹਮਲਾ ਹੋਇਆ ਸੀ। ਮੌਕੇ ਤੇ ਪਹੁੰਚੇ ਡੀਐਸਪੀ ਸੰਜੀਵ ਕੁਮਾਰ ਨੇ ਕਿਹਾ ਕਿ ਲੱਗਦਾ ਹੈ ਕਿ ਇਹ ਡੰਮੀ ਬੰਬ ਹੈ, ਦੋ ਹਿੱਸਿਆਂ ਨੂੰ ਜੋੜ ਕੇ ਇਹ ਬੰਬ ਬਣਾਇਆ ਗਿਆ ਹੈ ਤਾਂ ਜੋ ਦਹਿਸ਼ਤ ਫੈਲਾਈ ਜਾ ਸਕੇ।
ਪੋਸਟ ਹੋਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਦੇ ਵਿੱਚ ਇੱਕ ਬੰਬ ਰੱਖਿਆ ਗਿਆ। ਉੱਥੇ ਉੱਥੇ ਮੌਕੇ ਤੇ ਪਹੁੰਚੇ, ਜੋ ਇਨੀਸ਼ੀਅਲ ਦੇਖਿਆ ਕਿ ਅ, ਦੂਰੋਂ ਤੇ ਸਾਨੂੰ ਡੰਮੀ ਲੱਗ ਰਿਹਾ, ਬਟ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ, ਪਰ ਪ੍ਰੀਕਾਸ਼ਨਸ ਮੇਜਰਸ ਅਸੀਂ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸੇ ਕਰਵਾ ਰਹੇ ਹਾਂ ਇੱਥੇ। ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਕਿ ਕੀ ਚੀਜ਼ ਹੈਗੀ। ਜੋ ਇਨੀਸ਼ੀਅਲ ਹੈਗੀ ਹੈ ਨਾ, ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ, ਤੇ ਇਸ ਕਰਕੇ ਉਹ ਲੱਗਦਾ ਪਿਆ ਕਿ ਕੁਛ ਕਿਸੇ ਨੇ ਵੈਸੇ ਸ਼ਰਾਰਤ ਨਾ ਕੀਤੀ ਹੋਵੇ। ਬਟ ਫਿਰ ਵੀ ਅਸੀਂ ਇਹਦੀ ਸਾਰੀ ਪ੍ਰੀਕਾਸ਼ਨਸ ਲੈਂਦੇ ਹੋਏ, ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਗਿਆ ਕਿ ਥੋੜ੍ਹਾ ਸਾਈਡ ਤੇ ਹੋ ਕੇ ਬੀਡੀ ਟੀਮ ਆਈ, ਉਹਨਾਂ ਨੂੰ ਆਪਣਾ ਕੰਮ ਕਰਨ
ਸਰ, ਪੋਸਟਰਾਂ ਦੀ ਜ਼ਿੰਮੇਵਾਰੀ ਵੀ ਲਈ ਗਈ ਮੰਨੂ ਅਗਵਾਨ ਦੇ।
ਉਹ ਉਹਦਾ ਮੈਨੂੰ ਹਜੇ ਨਹੀਂ, ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ, ਜਿਸ ਤਰੀਕੇ ਨਾਲ ਮੈਨੂੰ ਮਿਲਿਆ ਜੀ ਉਹਦੇ ਸੋਸ਼ਲ ਮੀਡੀਆ ਦੇ ਥਰੂ ਮਿਲੀ ਸੀ।
ਸਰ,
ਕਿਹੜਾ ਲੱਗ ਰਿਹਾ ਜੀ?
ਨਹੀਂ, ਇਹਦਾ ਉਹ ਅ, ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਣਗੇ।
ਸਰ।
ਗ੍ਰਨੇਡ ਟਾਈਪ ਹੈਗਾ ਜੀ, ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਥੇ ਦੋ ਪਾਰਟ ਆਪਸ ਵਿੱਚ ਨੀਚੇ ਤੋਂ ਅ, ਜਿਸ ਤਰ੍ਹਾਂ ਅਸੀਂ ਫੈਵੀਕਵਿਕ ਜਾਂ ਦੂਸਰੇ ਨਾਲ ਜੋੜੇ ਨਹੀਂ ਹੁੰਦੇ, ਉਸ ਤਰੀਕੇ ਦਾ ਲੱਗ ਰਿਹਾ, ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ। ਤੇ ਬੀਡੀ ਟੀਮ ਬੁਲਾ ਲਈ ਹੈ, ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ, ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ।
ਕੋਈ ਸੀਸੀਟੀਵੀ ਵਗੈਰਾ ਵੀ ਖੰਗਾਲੀ?
ਨਹੀਂ, ਅਜੇ ਅ, ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹੋ ਹੀ ਹੈ। ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ। ਪਹਿਲੇ ਸਾਡਾ ਅ, ਜਿਹੜਾ ਸਟੈਪ ਹੈ ਕਿ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ।
ਅੰਦਾਜ਼ਾ ਕਿੰਨੇ ਕੁ ਵਜੇ ਤੱਕ ਦੀ ਇਹ ਘਟਨਾ ਹੋਏਗੀ ਰਾਤ?
ਨਹੀਂ, ਇਹ ਸੀਸੀਟੀਵੀ ਤੋਂ ਅ, ਪਤਾ ਲੱਗੇਗਾ ਜੀ ਕਿ ਲੇਟ ਨਾਈਟ ਦੀ ਹੈਗੀ ਹੈ।
ਜਿਸ ਤਰੀਕੇ ਨਾਲ ਫੋਕਲ ਪੁਆਇੰਟ ਬਹੁਤ ਸਾਰੇ ਬਾਜ਼ਾਰਾਂ ਲੋਕ ਆਉਂਦੇ ਆ।
ਇੰਡਸਟਰੀ ਹੈਗੀ। ਨਹੀਂ ਨਹੀਂ, ਇੰਡਸਟਰੀ ਇੰਡਸਟਰੀ ਹੈ ਜੀ ਇੱਥੇ, ਮੇਨਲੀ ਬੇਸਿਕਲੀ ਰੈਜ਼ੀਡੈਂਸ਼ੀਅਲ ਏਰੀਆ।
ਜਿਸ ਤਰੀਕੇ ਨਾਲ ਤੁਸੀਂ ਹਾਂਜੀ, ਜਿਸ ਤਰੀਕੇ ਨਾਲ ਤੁਸੀਂ ਆ ਕੇ ਸਾਰਾ ਕੁਝ ਜਾਂਚ ਸ਼ੁਰੂ ਕਰ ਦਿੱਤੀ, ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ, ਕੀ ਲੱਗਦਾ ਕੀ ਹੋ ਸਕਦਾ ਸੀ?
ਨਹੀਂ, ਅ, ਇੱਕ ਜਿੱਥੇ ਇੱਕ ਧਮਾਕਾ ਹੀ ਆਪਣੇ ਆਪ 'ਚ ਬੜੀ ਵਧੀਆ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਹੈ। ਵੈਸੇ ਇੰਡਸਟਰੀ ਏਰੀਆ ਹੈਗਾ, ਇੱਥੇ ਰਿਹਾਇਸ਼ ਨਹੀਂ ਹੈਗੀ, ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕ ਸਾਈਡ ਤੇ ਹੈਗੀ ਸੀ।
ਸਰ, ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਖਾਸ ਤੌਰ ਤੇ ਸ਼ਰਾਬ ਦੇ ਠੇਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ, ਕਹਿ ਰਹੇ ਕਿ ਇਹ ਨੌਜਵਾਨੀ ਖਰਾਬ ਕੀਤੀ ਜਾ ਰਹੀ ਹੈ।
ਨਹੀਂ, ਇਹ ਇਹ ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਅਜੇ ਮੈਂ ਕੁਝ ਕਹਿ ਸਕਦਾ। ਬਾਕੀ ਅ, ਜਿਹੜੀ ਮੈਂ ਤੁਸੀਂ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ, ਉਹ ਮੈਂ ਜਿਹੜੀ ਫਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਤੇ ਅ, ਇਹ ਵੀ ਤੇ ਨਹੀਂ ਨਾ ਪਤਾ ਗਾ, ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ
ਠੇਕਾ ਉਸ ਵੇਲੇ ਖੁੱਲ੍ਹਾ ਸੀ ਕਿ ਬੰਦ ਸੀ?
ਇਹ ਠੇਕਾ ਹੈ ਕਿ ਅਵੈਧ ਅਵੈਧ ਬ੍ਰਾਂਚ ਹੈ ਕਿ ਠੇਕਾ ਹੈ ਜੀ ਸ਼ਰਾਬ ਦਾ?
ਸੀ ਕਿ ਕਿੰਨਾ ਟਾਈਮ। ਹਾਂਜੀ, ਨਹੀਂ, ਇਹ ਸਾਰਾ ਦੇਖ ਲੈਂਦੇ ਆ ਜੀ।